ਬਾਈ ਆਪਾਂ ਖੜ੍ਹੇ ਆਪਣੇ ਖੇਤ ਚੋਏ ਵਾਲੇ। ਨਹਿਰ ਜਮੇ ਫੁੱਲ ਆਈ ਪਈ ਹੈ, ਜਮੇ ਫੁੱਲ ਹੋਈ ਪਈ ਆ ਬਈ। ਸਵੇਰ ਕਾ ਫੇਰ ਮੰਡ ਗਿਆ, ਮੀਂਹ ਪੈਣ ਲੱਗ ਰਿਹਾ ਬਈ। ਹੁਣ ਮਾੜਾ ਜਿਹਾ ਥੰਮਾ ਪਿਆ। ਇੱਧਰ ਨਹਿਰ ਡਰਾ ਰਹੀ ਹੈ ਤੇ ਇੱਧਰ ਰੱਬ ਡਰਾ ਰਿਹਾ ਬਈ। ਤੇ ਜੀਰੀਆਂ ਬਾਈ ਨਿਸਰਨ ਆ ਰਹੀਆਂ ਜ਼ਿਮੀਂਦਾਰਾਂ ਦੀਆਂ, ਦੇਖੋ। ਤੇ ਰੱਬ ਨੇ ਪਤੰਦਰ ਨੇ ਪੁੱਠੇ ਕੰਮ ਛੇੜ ਲਿਆ। ਨਹਿਰ ਨਹਿਰ ਤੋਂ ਮਾਰੇਗੀ, ਉੱਪਰ ਰੱਬ ਵੀ ਮਾਰ ਰਿਹਾ ਮੇਰੇ ਯਾਰ। ਉਵੇਂ ਲੱਗੀ ਐ ਦਸ ਨੌਂ ਵੀ ਕਮਾਈ ਨਾ ਜਦ ਪਾਣੀ ਮਾ ਰੁੜ ਜਾ, ਬਹੁਤ ਔਖੀ ਹੋਵੇ ਬਈ। ਆ ਦੇਖੋ, ਜੀਰੀਆਂ ਨਿਸਰਨ ਆ ਰਹੀਆਂ। ਕਰੀਏ ਕੀ, ਹੋਰ ਕੋਈ ਹੀਲਾ ਹੈ ਨਹੀਂ ਬਈ ਹੁਣ। ਹੋਰ ਹੁਣ ਮਰਿਆ ਤਾਂ ਕੋਈ ਜਾਂਦਾ ਨਹੀਂ ਹੈਗਾ। ਜੀਰੀਆਂ ਜਮੀ ਆਨੇ ਪਾਈਆਂ ਪਈਆਂ, ਨਿਸਰਨ ਆ ਰਹੀਆਂ। ਇੱਧਰ ਤਾਂ ਪਰਮਾਤਮਾ ਨੇ ਪਤੰਦਰ ਨਾਲ ਸਮਾਨ ਪਾ ਰੱਖਿਆ। ਰਾਤ ਕਾ ਰਾਤ ਕਾ ਪੰਜ ਪੰਜ ਛੇ ਦਿਨ ਹੋ ਗਏ ਬਈ ਮੰਡੇ ਨੂੰ। ਤੇ ਇੱਧਰ ਤਾਂ ਨਹਿਰ ਫੁੱਲ ਹੋਈ ਪਈ ਆ ਜਮੀ। ਰਾਤ ਵੀ ਰਾਖੀ ਦੇ ਨਹਿਰ ਪੈ, ਹੁਣ ਫਿਰ ਗੇੜਾ ਮਾਰ ਕੇ ਆਏ। ਤੇ ਆ ਦੇਖ, ਜੀਰੀਆਂ ਸਾਰੀਆਂ ਨਿਸਰ ਗਈਆਂ ਬਈ ਸਾਰੀਆਂ। ਦੇ ਕਰੀਏ ਕੀ ਬਈ, ਅੱਗੋਂ ਮੈਂ ਖੜਿਆ ਜਮੀ ਪ੍ਰਮਾਤਮਾ ਜਮੀ। ਸਾਰੀਆਂ ਜੀਰੀਆਂ ਨਿਸਰੀਆਂ ਖੜੀਆਂ, ਦੋਏ ਪਾਸਾ ਦਾ ਮਾਰ ਰਿਹਾ ਰੱਬ। ਇੱਧਰ ਤਾਂ ਨਹਿਰ ਡੱਕੀ ਖੜੀ ਹੈ, ਉੱਪਰ ਦਾ ਪਰਮਾਤਮਾ ਨਾਲ ਮੰਡ ਰਿਹਾ ਪਤੰਦਰ ਅੱਖਾਂ ਮੀਚ ਕੇ। ਜੀਰੀਆਂ ਸਾਰੀਆਂ ਨਿਸਰੀਆਂ ਖੜੀਆਂ ਬਈ, ਮਾਰੇ ਜਾਂਗੇ ਬਈ। ਜੇ ਲਾ ਲੇ ਨਾ ਪਰਮਾਤਮਾ ਹਟਿਆ ਤੇ ਨਹਿਰ ਦਾ ਨਾ ਉਤਰਿਆ ਪਾਣੀ। ਜੇ ਰੱਬ ਹਟੇਗਾ ਜਾ ਕੇ ਬਾਈ ਤਾਂ ਨਹਿਰ ਦਾ ਪਾਣੀ ਉਤਰੇਗਾ। ਖਸਮ ਆਏ ਨਹੀਂ ਹਟ ਰਿਹਾ। ਦੇਖ, ਸਾਰੀਆਂ ਜੀਰੀਆਂ ਨਿਸਰ ਗਈਆਂ ਬਾਈ। ਹੁਣ ਇਸਕੀ ਮਰਜ਼ੀ ਹੈ, ਜਿਹੜਾ ਇਸ ਨਾਲ ਕਰਨਾ ਬਾਈ ਉਹ ਕਰ ਕੇ ਹਟਣਾ ਹੈ ਨੀ। ਆਪਣੇ ਹੱਥ ਤੇ ਹੈ ਨਹੀਂ ਕੁਛ ਬਈ। ਕਦੇ ਸਵੇਰੇ ਗੇੜਾ ਮਾਰ ਕੇ ਜਾਂ ਕਦੇ ਆਥਣੇ, ਕਦੇ ਦੁਪਹਿਰੇ, ਦੋ ਦੋ ਚਾਰ ਚਾਰ ਗੇੜੇ ਨਹਿਰ ਪਉ ਮੈਂ। ਤੁੰਬੀ ਤੋਂ ਕੋਈ ਚੱਕਰ ਨਹੀਂ, ਭਿੱਜ ਗਈ, ਹੋਰ ਪਾ ਲਿਆਂਗੇ ਤੰਬਾ ਤੋਂ। ਅਸੀਂ ਵੀ ਲੱਗ ਰਿਹਾ ਅਮਰੂਦ ਖਾਣਾ, ਮੈਂ ਅਮਰੂਦ ਖਾ ਲਈ, ਹੋਰ ਤੋਂ ਨਹੀਂ ਕੁਛ ਹੁੰਦਾ। ਕਰੀਏ ਕੀ ਬਈ, ਰੱਬ ਵੀ ਨਹੀਂ ਪਤੰਦਰਾ ਸਾਹ ਲੈ ਰਿਹਾ ਹੈਗਾ, ਤੜਕੇ ਦਾ ਮੰਡ ਰਿਹਾ ਪਤੰਦਰਾ। ਵਾਹਿਗੁਰੂ ਅੱਗੇ ਅਰਦਾਸ ਕਰੋ ਸਾਰੇ ਮੇਰੇ ਰਲ ਮਿਲ ਕੇ ਵੀ ਜੇ ਪਰਮਾਤਮਾ ਖੈਰ ਕਰੇ। ਸਾਰੇ ਬੰਨਾਂ 'ਵਾ ਬੈਠੇ ਆ ਵਿਚਾਰੇ ਮੀਂਹਾਂ 'ਚ ਵੀ।